ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਪੰਜਾਬ ਯੂਨੀਵਰਸਿਟੀ ਦੇ ਹੋਸਟਲ ਨੰਬਰ 7 'ਚ ਸ਼ੱਕੀ ਹਾਲਾਤਾਂ 'ਚ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ, ਜਿਸ ਦੀ ਪਛਾਣ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਕੁੱਲੂ ਦੇ ਰਹਿਣ ਵਾਲੇ ਵਜੋਂ ਵਿਕਾਸ ਵਜੋਂ ਹੋਈ ਹੈ ਇਹਦੀ ਪਛਾਣ। ਤੇ ਇਹ ਕੱਲ ਹਿਮਾਚਲ ਤੋਂ ਆਪਣੇ ਇੱਕ ਦੋਸਤ ਨੂੰ ਪੰਜਾਬ ਯੂਨੀਵਰਸਿਟੀ ਦੇ ਹੋਸਟਲ ਨੰਬਰ 7 ਵਿੱਚ ਆਇਆ ਸੀ ਤੇ ਦੇਰ ਰਾਤ ਜਿਹੜੇ ਆਪਣੇ ਦੋਸਤਾਂ ਨਾਲ ਸੋ ਗਿਆ ਸੀ ਤੇ ਅੱਜ ਸਵੇਰੇ ਜਦੋਂ ਇਸਦੇ ਦੋਸਤ ਇਹਨੂੰ ਉਠਾਉਣ ਲੱਗੇ ਤਾਂ ਇਹ ਬੇਸੁੱਧ ਹਾਲਤ ਵਿੱਚ ਮਿਲਿਆ, ਜਿਸ ਤੋਂ ਬਾਅਦ ਇਹਦੇ ਦੋਸਤ ਇਹਨੂੰ ਸੈਕਟਰ 16 ਦੇ ਸਰਕਾਰੀ ਹਸਪਤਾਲ ਵਿੱਚ ਲੈ ਗਏ, ਜਿੱਥੇ ਕਿ ਡਾਕਟਰਾਂ ਵੱਲੋਂ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਹਾਲਾਂਕਿ ਮੌਕੇ ਤੋਂ ਪੁਲਿਸ ਨੂੰ ਕੋਈ ਅਜਿਹੀ ਚੀਜ਼ ਨਹੀਂ ਬਰਾਮਦ ਹੋਈ ਹੈ ਜਿਸ ਤੋਂ ਪਤਾ ਲੱਗ ਸਕੇ ਵੀ ਇਸ ਦੀ ਮੌਤ ਕਿਸ ਕਾਰਨ ਵੱਲੋਂ ਹੋਈ ਹੈ, ਲੇਕਿਨ ਪੰਜਾਬ ਯੂਨੀਵਰਸਿਟੀ ਚੌਕੀ ਤੇ ਸੈਕਟਰ 11 ਥਾਣਾ ਪੁਲਿਸ ਨੇ ਮਾਮਲੇ ਦੀ ਛਾਣਬੀਣ ਸ਼ੁਰੂ ਕਰ ਦਿੱਤੀ ਹੈ। ਰੂਮ ਨੰਬਰ 93 ਸੀ ਜਿਹੜਾ ਹੋਸਟਲ ਦਾ, ਉਦੋਂ ਵੀ ਪੁਲਿਸ ਖੰਗਾਲ ਰਹੀ ਹੈ ਤੇ ਜਾਂਚ ਜਾਰੀ ਹੈ। ਪੁਲਿਸ ਦਾ ਵੀ ਕਹਿਣਾ ਹੈ ਵੀ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਹੀ ਇਹਦੀ ਮੌਤ ਦੇ ਅਸਲੀ ਕਾਰਨਾਂ ਦਾ ਖੁਲਾਸਾ ਹੋਏਗਾ। ਹਾਲਾਂਕਿ ਪੁਲਿਸ ਨੇ ਇਹਦੇ ਮਾਪਿਆਂ ਨੂੰ, ਕੁੱਲੂ ਦੇ ਰਹਿਣ ਵਾਲੇ ਸੀਗਾ ਇਹ, ਤੇ ਇਹਦੇ ਮਾਪਿਆਂ ਨੂੰ ਜਿਹੜੀ ਪੁਲਿਸ ਨੇ ਇਤਲਾਹ ਦੇ ਦਿੱਤੀ ਹੈ, ਜਿਸ ਤੋਂ ਬਾਅਦ ਹੁਣ ਪਰਿਜਨ ਇਹਦੇ ਮੌਕੇ ਤੇ ਪਹੁੰਚਣਗੇ ਤੇ ਉਸ ਤੋਂ ਬਾਅਦ ਪੁਲਿਸ ਦੀ ਉਹਨਾਂ ਵੱਲੋਂ ਬਿਆਨ ਦਰਜ ਕੀਤੇ ਜਾਣਗੇ ਤੇ ਜਾਂਚ ਪੁਲਿਸ ਦੀ ਲਗਾਤਾਰ ਜਾਰੀ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਪੰਜਾਬ ਯੂਨੀਵਰਸਿਟੀ ਦੇ ਹੋਸਟਲ ਨੰਬਰ 7 'ਚ ਸ਼ੱਕੀ ਹਾਲਾਤਾਂ 'ਚ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ, ਜਿਸ ਦੀ ਪਛਾਣ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਕੁੱਲੂ ਦੇ ਰਹਿਣ ਵਾਲੇ ਵਜੋਂ ਵਿਕਾਸ ਵਜੋਂ ਹੋਈ ਹੈ ਇਹਦੀ ਪਛਾਣ। ਤੇ ਇਹ ਕੱਲ ਹਿਮਾਚਲ ਤੋਂ ਆਪਣੇ ਇੱਕ ਦੋਸਤ ਨੂੰ ਪੰਜਾਬ ਯੂਨੀਵਰਸਿਟੀ ਦੇ ਹੋਸਟਲ ਨੰਬਰ 7 ਵਿੱਚ ਆਇਆ ਸੀ ਤੇ ਦੇਰ ਰਾਤ ਜਿਹੜੇ ਆਪਣੇ ਦੋਸਤਾਂ ਨਾਲ ਸੋ ਗਿਆ ਸੀ ਤੇ ਅੱਜ ਸਵੇਰੇ ਜਦੋਂ ਇਸਦੇ ਦੋਸਤ ਇਹਨੂੰ ਉਠਾਉਣ ਲੱਗੇ ਤਾਂ ਇਹ ਬੇਸੁੱਧ ਹਾਲਤ ਵਿੱਚ ਮਿਲਿਆ, ਜਿਸ ਤੋਂ ਬਾਅਦ ਇਹਦੇ ਦੋਸਤ ਇਹਨੂੰ ਸੈਕਟਰ 16 ਦੇ ਸਰਕਾਰੀ ਹਸਪਤਾਲ ਵਿੱਚ ਲੈ ਗਏ, ਜਿੱਥੇ ਕਿ ਡਾਕਟਰਾਂ ਵੱਲੋਂ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਹਾਲਾਂਕਿ ਮੌਕੇ ਤੋਂ ਪੁਲਿਸ ਨੂੰ ਕੋਈ ਅਜਿਹੀ ਚੀਜ਼ ਨਹੀਂ ਬਰਾਮਦ ਹੋਈ ਹੈ ਜਿਸ ਤੋਂ ਪਤਾ ਲੱਗ ਸਕੇ ਵੀ ਇਸ ਦੀ ਮੌਤ ਕਿਸ ਕਾਰਨ ਵੱਲੋਂ ਹੋਈ ਹੈ, ਲੇਕਿਨ ਪੰਜਾਬ ਯੂਨੀਵਰਸਿਟੀ ਚੌਕੀ ਤੇ ਸੈਕਟਰ 11 ਥਾਣਾ ਪੁਲਿਸ ਨੇ ਮਾਮਲੇ ਦੀ ਛਾਣਬੀਣ ਸ਼ੁਰੂ ਕਰ ਦਿੱਤੀ ਹੈ। ਰੂਮ ਨੰਬਰ 93 ਸੀ ਜਿਹੜਾ ਹੋਸਟਲ ਦਾ, ਉਦੋਂ ਵੀ ਪੁਲਿਸ ਖੰਗਾਲ ਰਹੀ ਹੈ ਤੇ ਜਾਂਚ ਜਾਰੀ ਹੈ। ਪੁਲਿਸ ਦਾ ਵੀ ਕਹਿਣਾ ਹੈ ਵੀ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਹੀ ਇਹਦੀ ਮੌਤ ਦੇ ਅਸਲੀ ਕਾਰਨਾਂ ਦਾ ਖੁਲਾਸਾ ਹੋਏਗਾ। ਹਾਲਾਂਕਿ ਪੁਲਿਸ ਨੇ ਇਹਦੇ ਮਾਪਿਆਂ ਨੂੰ, ਕੁੱਲੂ ਦੇ ਰਹਿਣ ਵਾਲੇ ਸੀਗਾ ਇਹ, ਤੇ ਇਹਦੇ ਮਾਪਿਆਂ ਨੂੰ ਜਿਹੜੀ ਪੁਲਿਸ ਨੇ ਇਤਲਾਹ ਦੇ ਦਿੱਤੀ ਹੈ, ਜਿਸ ਤੋਂ ਬਾਅਦ ਹੁਣ ਪਰਿਜਨ ਇਹਦੇ ਮੌਕੇ ਤੇ ਪਹੁੰਚਣਗੇ ਤੇ ਉਸ ਤੋਂ ਬਾਅਦ ਪੁਲਿਸ ਦੀ ਉਹਨਾਂ ਵੱਲੋਂ ਬਿਆਨ ਦਰਜ ਕੀਤੇ ਜਾਣਗੇ ਤੇ ਜਾਂਚ ਪੁਲਿਸ ਦੀ ਲਗਾਤਾਰ ਜਾਰੀ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਪੰਜਾਬ ਯੂਨੀਵਰਸਿਟੀ ਦੇ ਹੋਸਟਲ ਨੰਬਰ 7 'ਚ ਸ਼ੱਕੀ ਹਾਲਾਤਾਂ 'ਚ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ, ਜਿਸ ਦੀ ਪਛਾਣ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਕੁੱਲੂ ਦੇ ਰਹਿਣ ਵਾਲੇ ਵਜੋਂ ਵਿਕਾਸ ਵਜੋਂ ਹੋਈ ਹੈ ਇਹਦੀ ਪਛਾਣ। ਤੇ ਇਹ ਕੱਲ ਹਿਮਾਚਲ ਤੋਂ ਆਪਣੇ ਇੱਕ ਦੋਸਤ ਨੂੰ ਪੰਜਾਬ ਯੂਨੀਵਰਸਿਟੀ ਦੇ ਹੋਸਟਲ ਨੰਬਰ 7 ਵਿੱਚ ਆਇਆ ਸੀ ਤੇ ਦੇਰ ਰਾਤ ਜਿਹੜੇ ਆਪਣੇ ਦੋਸਤਾਂ ਨਾਲ ਸੋ ਗਿਆ ਸੀ ਤੇ ਅੱਜ ਸਵੇਰੇ ਜਦੋਂ ਇਸਦੇ ਦੋਸਤ ਇਹਨੂੰ ਉਠਾਉਣ ਲੱਗੇ ਤਾਂ ਇਹ ਬੇਸੁੱਧ ਹਾਲਤ ਵਿੱਚ ਮਿਲਿਆ, ਜਿਸ ਤੋਂ ਬਾਅਦ ਇਹਦੇ ਦੋਸਤ ਇਹਨੂੰ ਸੈਕਟਰ 16 ਦੇ ਸਰਕਾਰੀ ਹਸਪਤਾਲ ਵਿੱਚ ਲੈ ਗਏ, ਜਿੱਥੇ ਕਿ ਡਾਕਟਰਾਂ ਵੱਲੋਂ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਹਾਲਾਂਕਿ ਮੌਕੇ ਤੋਂ ਪੁਲਿਸ ਨੂੰ ਕੋਈ ਅਜਿਹੀ ਚੀਜ਼ ਨਹੀਂ ਬਰਾਮਦ ਹੋਈ ਹੈ ਜਿਸ ਤੋਂ ਪਤਾ ਲੱਗ ਸਕੇ ਵੀ ਇਸ ਦੀ ਮੌਤ ਕਿਸ ਕਾਰਨ ਵੱਲੋਂ ਹੋਈ ਹੈ। ਲੇਕਿਨ ਪੰਜਾਬ ਯੂਨੀਵਰਸਿਟੀ ਚੌਕੀ ਤੇ ਸੈਕਟਰ 11 ਥਾਣਾ ਪੁਲਿਸ ਨੇ ਮਾਮਲੇ ਦੀ ਛਾਣਬੀਨ ਸ਼ੁਰੂ ਕਰ ਦਿੱਤੀ ਹੈ। ਰੂਮ ਨੰਬਰ 93 ਸੀ ਜਿਹੜਾ ਹੋਸਟਲ ਦਾ, ਉਦੋਂ ਵੀ ਪੁਲਿਸ ਖੰਗਾਲ ਰਹੀ ਹੈ ਤੇ ਜਾਂਚ ਜਾਰੀ ਹੈ। ਪੁਲਿਸ ਦਾ ਵੀ ਕਹਿਣਾ ਹੈ ਵੀ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਹੀ ਇਹਦੀ ਮੌਤ ਦੇ ਅਸਲੀ ਕਾਰਨਾਂ ਦਾ ਖੁਲਾਸਾ ਹੋਏਗਾ। ਹਾਲਾਂਕਿ ਪੁਲਿਸ ਨੇ ਇਹਦੇ ਮਾਪਿਆਂ ਨੂੰ, ਕੁੱਲੂ ਦੇ ਰਹਿਣ ਵਾਲੇ ਸੀਗਾ ਇਹ, ਤੇ ਇਹਦੇ ਮਾਪਿਆਂ ਨੂੰ ਜਿਹੜੀ ਪੁਲਿਸ ਨੇ ਇਤਲਾਹ ਦੇ ਦਿੱਤੀ ਹੈ, ਜਿਸ ਤੋਂ ਬਾਅਦ ਹੁਣ ਪਰਿਜਨ ਇਹਦੇ ਮੌਕੇ ਤੇ ਪਹੁੰਚਣਗੇ ਤੇ ਉਸ ਤੋਂ ਬਾਅਦ ਪੁਲਿਸ ਦੀ ਉਹਨਾਂ ਵੱਲੋਂ ਬਿਆਨ ਦਰਜ ਕੀਤੇ ਜਾਣਗੇ ਤੇ ਜਾਂਚ ਪੁਲਿਸ ਦੀ ਲਗਾਤਾਰ ਜਾਰੀ ਹੈ। ਚੰਡੀਗੜ੍ਹ ਤੋਂ ਅਮਨ ਲੂਨਾ ਦੀ ਰਿਪੋਰਟ।